ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ ਤੇ। ਹਾਂਜੀ, ਆਪਾਂ ਬਣਾਵਾਂਗੇ ਅੱਜ ਬਿਨਾਂ ਬੇਕ ਕੀਤੇ ਬਹੁਤ ਹੀ ਵਧੀਆ ਆਟੇ ਦੇ ਬਿਸਕੁਟ। ਬਹੁਤ ਹੀ ਟੇਸਟੀ ਬਣਦੇ ਆ, ਘਰ ਵਿੱਚ ਸੌਖੇ ਤਰੀਕੇ ਨਾਲ ਆਪਾਂ ਬਣਾ ਸਕਦੇ ਆ। ਤੇ ਜਿਹੜੇ ਜਿਹੜੇ ਸਮਾਨ ਦੀ ਜ਼ਰੂਰਤ ਆ, ਤੁਹਾਨੂੰ ਦੱਸ ਦਿੰਨੇ ਆ ਜੀ। ਆਪਾਂ ਲਿਆ ਜੀ ਆਟਾ, ਇੱਕ ਕੌਲੀ ਭਰ ਕੇ ਆਟੇ ਨੂੰ, ਕਣਕ ਦੇ ਆਟੇ ਨੂੰ ਚੰਗੀ ਤਰ੍ਹਾਂ ਛਾਣ ਲਿਆ ਛਾਣਨੀ ਦੇ ਨਾਲ। ਇੱਕ ਕੌਲੀ ਇਹ ਵਾਲੀ ਮੈਂ ਭਰ ਕੇ, ਫੁੱਲ ਭਰ ਕੇ ਯਾਨੀ ਕਿ ਲਈ ਸੀ ਆਟੇ ਦੀ। ਇਹ ਹੈਗੀ ਹੈ ਜੀ ਆਪਣੇ ਕੋਲੇ ਖੰਡ। ਖੰਡ ਮੋਟੀ ਜਿਹੜੀ ਦਾਣਾ ਖੰਡ ਹੁੰਦੀ, ਉਹਨੂੰ ਮੈਂ ਪੀਸ ਲਿਆ। ਇਹ ਹੈਗੀ ਹੈ ਜੀ ਅੱਧੇ ਕੌਲੀ ਤੋਂ ਵੱਧ ਤੇ ਭਰੀ ਕੌਲੀ ਤੋਂ ਘੱਟ ਹੈਗੀ ਹੈ ਥੋੜੀ ਜਿਹੀ। ਆਪਾਂ ਬਰਾਬਰ ਨਹੀਂ ਪਾਉਂਦੇ, ਯਾਨੀ ਕਿ ਥੋੜੀ ਜਿਹੀ ਘੱਟ ਪਾਵਾਂਗੇ। ਇਹ ਹੈਗਾ ਜੀ ਆਪਣੇ ਕੋਲੇ ਸੂਜੀ। ਸੂਜੀ ਦੇ ਆਪਾਂ 3-4 ਚਮਚੇ ਪਾਵਾਂਗੇ। ਦੇਸੀ ਘਿਓ ਆ ਜੀ, ਇਹਦੇ ਵੀ ਆਪਾਂ 3 ਕੁ ਚਮਚੇ ਪਾਵਾਂਗੇ। ਇਹ ਹੈਗਾ ਜੀ ਨਾਰੀਅਲ ਦਾ ਬੂਰਾ, ਇਹਦੇ ਵੀ ਆਪਾਂ 2 ਚਮਚੇ ਪਾਵਾਂਗੇ। ਇਹ ਹੈਗਾ ਜੀ ਆਪਣੇ ਕੋਲੇ ਕਾਜੂ, ਬਦਾਮ ਤੇ ਪਿਸਤਾ, ਇਹਨੂੰ ਪੀਸ ਕੇ ਆਪਾਂ ਪਾਊਡਰ ਬਣਾ ਲਿਆ, ਇਹ ਵੀ ਆਪਾਂ ਵਿੱਚ ਪਾਵਾਂਗੇ 4 ਤੋਂ 5 ਚਮਚੇ। ਇੱਕ ਚਮਚਾ ਜੀ ਆਪਾਂ ਸੌਂਫ ਦਾ ਲੈ ਲਿਆ। ਇੱਕ ਪਾਵਾਂਗੇ ਜੀ ਚਮਚਾ ਆਪਾਂ ਇਲਾਇਚੀ ਪਾਊਡਰ ਦਾ। ਇੱਧਰ ਆਪਾਂ ਲਿਆ ਪਾਣੀ ਤੇ ਚਲੋ ਜੀ ਆਪਾਂ ਆਟਾ ਗੁੰਨਦੇ ਹਾਂ। ਲਓ ਜੀ, ਆਪਣਾ ਆਟਾ ਇੱਕ ਕੌਲੀ ਭਰੀ ਹੋਈ, ਫੁੱਲ ਭਰੀ ਹੋਈ ਆ। ਇਹ ਹੈਗੀ ਜੀ ਆਪਣੀ ਖੰਡ। ਖੰਡ ਆਪਾਂ ਅੱਧੀ ਕੌਲੀ ਲਈ ਸੀ, ਜਦੋਂ ਇਹ ਪੀਸੀ ਆ ਤੇ ਇਹ ਨਾ ਥੋੜੀ ਜਿਹੀ ਫੁੱਲ ਜਾਂਦੀ ਆ, ਇਹ ਥੋੜੀ ਜਿਹੀ ਮੈਂ ਰੱਖ ਲਈ ਇਹਦੇ ਵਿੱਚੋਂ। ਤੇ ਇਹ ਪਾਵਾਂਗੇ ਜੀ ਆਪਾਂ ਨਾਰੀਅਲ ਦਾ ਬੂਰਾ, 2 ਚਮਚੇ ਆਪਣੇ ਕੋਲੇ। ਸੂਜੀ ਪਾਵਾਂਗੇ ਜੀ ਆਪਾਂ 4 ਚਮਚੇ ਮੈਂ ਸੂਜੀ ਦੇ ਪਾਤੇ ਆ। ਇਹ ਹੈਗੇ ਜੀ ਕਾਜੂ, ਬਦਾਮ, ਪਿਸਤਾ ਪੀਸੇ ਹੋਏ। ਚਮਚਾ ਜਿਹੜਾ ਆਪਣਾ ਥੋੜਾ ਜਿਹਾ ਇਹ ਵੱਡਾ, ਇਹ ਚਮਚਾ ਹੈਗਾ ਜੀ ਛੋਟਾ, ਜਿਹੜਾ ਆਮ ਆਪਣੇ ਘਰਾਂ ਦੇ ਵਿੱਚ ਨਾਰਮਲ ਹੁੰਦੇ ਆ, ਤੇ ਇਹ ਚਮਚਾ ਥੋੜਾ ਜਿਹਾ ਜੀ ਵੱਡਾ ਆਪਣੇ ਕੋਲੇ। ਬਾਕੀ ਤੁਸੀਂ ਆਪਦੀ ਮਰਜ਼ੀ ਮੁਤਾਬਕ ਪਾ ਸਕਦੇ ਹੋ। 3 ਚਮਚੇ ਮੈਂ ਇਹ ਪਾਤੇ ਆ ਜੀ। ਇੱਕ ਚਮਚਾ ਆਪਣੇ ਕੋਲੇ ਸੌਂਫ ਦਾ, ਇਲਾਇਚੀ ਪਾਊਡਰ ਪਾਵਾਂਗੇ, ਇੱਕ ਛੋਟਾ ਚਮਚੇ ਪਾਵਾਂਗੇ, ਵੱਡਾ ਮੈਂ ਅੱਧਾ ਪਾਤਾ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਕਰ ਲਾਂਗੇ ਮਿਕਸ। ਤੇ ਘਰ ਵਿੱਚ ਬਹੁਤ ਟੇਸਟੀ ਬਣਦੇ ਆਪਣੇ ਆਟੇ ਦੇ ਸੂਜੀ ਦੇ ਬਿਸਕੁਟ। ਤੇ ਹੁਣ ਜੀ ਪਾਵਾਂਗੇ ਆਪਾਂ ਇਹਦੇ ਵਿੱਚ ਘਿਓ। ਘਿਓ ਵੀ ਮੈਂ ਵੱਡੇ ਚਮਚੇ ਨਾਲ ਹੀ ਪਾਉਂਗੀ। 3 ਚਮਚੇ ਆਪਾਂ ਇਹਦੇ ਵਿੱਚ ਘਿਓ ਦੇ ਪਾ ਲਏ। ਚੰਗੀ ਤਰ੍ਹਾਂ ਆਪਾਂ ਮਸਲ ਲਾਂਗੇ। ਥੋੜਾ ਜਿਹਾ ਘਿਓ ਰਹਿੰਦਾ ਜੀ, ਆਪਾਂ ਬਾਕੀ ਇਹ ਵੀ ਪਾ ਲੈਂਦੇ, ਅੱਧਾ ਕੁ ਚਮਚਾ ਹੋਰ, 3.5 ਚਮਚੇ ਹੋ ਗਏ।
ਲੋ ਜੀ, ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਮਲ ਕੇ ਇਹਨੂੰ ਤੇ ਪਾਣੀ ਦੇ ਨਾਲ ਗੁੰਨ ਲਾਂਗੇ ਜੀ। ਆਪਾਂ ਆਟਾ ਦੁੱਧ ਨਾਲ ਵੀ ਗੁੰਨ ਸਕਦੇ ਹਾਂ, ਦੁੱਧ ਵਾਲੇ ਜਿਹੜੇ ਬਿਸਕੁਟ ਹੁੰਦੇ ਉਹ ਜਲਦੀ ਖਰਾਬ ਹੋ ਜਾਣਗੇ, ਇਸ ਕਰਕੇ ਆਪਾਂ ਪਾਣੀ ਨਾਲ ਹੀ ਆਟਾ ਗੁੰਨ ਲਾਂਗੇ। ਜੇ ਥੋੜ੍ਹਾ ਜਿਹਾ ਤੁਸੀਂ ਪਾਉਣਾ, ਤੁਸੀਂ ਪਾ ਵੀ ਸਕਦੇ ਆ, ਖੰਡ ਖੋਰ ਲਿਓ ਦੁੱਧ ਦੇ ਵਿੱਚ। ਲਓ ਜੀ, ਹੁਣ ਆਪਾਂ ਪਾਣੀ ਪਾ ਕੇ ਆਟਾ ਗੁੰਨ ਲਾਂਗੇ। ਆਟਾ ਜਿਹੜਾ ਆਪਣਾ ਨਾ ਤਾਂ ਜ਼ਿਆਦਾ ਟਾਈਟ ਹੋਣਾ ਚਾਹੀਦਾ, ਨਾ ਹੀ ਇਹ ਢਿੱਲਾ ਹੋਣਾ ਚਾਹੀਦਾ, ਬਸ ਜਿਸ ਤਰ੍ਹਾਂ ਆਪਾਂ ਰੋਟੀ ਦਾ ਆਟਾ ਰੱਖਦੇ ਹਾਂ ਉਸ ਤਰ੍ਹਾਂ ਹੀ ਹੋਣਾ ਚਾਹੀਦਾ। ਪਾਣੀ ਇਹ 'ਤੇ ਘੱਟ ਲੱਗੂਗਾ ਜੀ, ਇਹ 'ਚ ਨਾ ਖੰਡ ਪਾਈ ਹੁੰਦੀ ਜਦੋਂ, ਤੇ ਪਾਣੀ ਦੀ ਘੱਟ ਜ਼ਰੂਰਤ ਪੈਂਦੀ ਹੈ। ਬਾਕੀ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਹੀ ਪਾਵਾਂਗੇ। ਜੇ ਕਦੇ ਜ਼ਿਆਦਾ ਵੀ ਹੋ ਜੇ ਤਾਂ ਫਿਰ ਤੁਸੀਂ ਇਹਦੇ ਵਿੱਚ ਆਟਾ ਵੀ ਪਾ ਸਕਦੇ ਹੋ, ਜੇ ਕਈ ਵਾਰੀ ਢਿੱਲਾ ਹੋ ਜਾਂਦਾ, ਪਾਣੀ ਵੱਧ ਪੈ ਜਾਂਦਾ। ਜਾਂ 2 ਚਮਚੇ ਸੂਜੀ ਹੋਰ ਪਾ ਸਕਦੇ ਹਾਂ ਜਾਂ ਆਟਾ ਪਾ ਸਕਦੇ ਹਾਂ। ਲਓ ਜੀ, ਆਪਾਂ ਆਟੇ ਦੀ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਗੁੰਨ ਲਈਏ। ਲਓ ਜੀ, ਆਪਾਂ ਆਟਾ ਗੁੰਨ ਲਿਆ ਤੇ ਇਸ ਤਰ੍ਹਾਂ ਨਾ ਇਹ ਜ਼ਿਆਦਾ ਟਾਈਟ ਆ, ਨਾ ਹੀ ਢਿੱਲਾ। ਤੇ ਇਹਨੂੰ ਆਪਾਂ 10 ਮਿੰਟ ਲਈ ਰੈਸਟ ਤੇ ਰੱਖਾਂਗੇ। ਓਨੇ ਟਾਈਮ 'ਚ ਆਪਾਂ ਚੁੱਲ੍ਹੇ ਦੇ ਵਿੱਚ ਅੱਗ ਮਚਾਉਣੇ ਆ, ਕੜਾਹੀ ਧਰਦੇ ਆ। ਲਓ ਜੀ, ਆਪਾਂ ਅੱਗ ਮਚਾ ਲਈ ਹੈ ਤੇ ਕੜਾਹੀ ਲਈ ਰੱਖ, ਤੇ ਇਹਦੇ 'ਚ ਪਾਵਾਂਗੇ ਜੀ ਆਪਾਂ ਰਿਫਾਇੰਡ ਤੇਲ ਫਰਾਈ ਕਰਨ ਵਾਸਤੇ ਬਿਸਕੁਟ। ਤੇ ਇਹਨੂੰ ਆਪਾਂ ਜ਼ਿਆਦਾ ਨਹੀਂ ਗਰਮ ਕਰਨਾ ਹੈਗਾ, ਇਹ ਹਲਕਾ ਜਿਹਾ ਗਰਮ ਕਰਾਂਗੇ ਬਸ, ਫਿਰ ਬਿਸਕੁਟ ਜਿਹੜੇ ਆਪਣੇ ਚੰਗੀ ਤਰ੍ਹਾਂ ਬਣ ਜਾਣਗੇ। ਤੇ ਇੱਧਰ ਜੀ ਆਪਣੇ ਆਟੇ ਨੂੰ ਹੋ ਗਏ 10 ਮਿੰਟ, 10 ਮਿੰਟ ਹੋ ਗਏ ਆ, ਇਹਦੇ ਆਪਾਂ ਬਿਸਕੁਟ ਬਣਾ ਲੈਂਦੇ ਆ। ਲਓ ਜੀ, ਆਪਾਂ ਚਕਲਾ ਲੈ ਲਿਆ ਤੇ ਇੱਧਰ ਆਪਾਂ ਜੀ ਪੇੜਾ ਬਣਾਵਾਂਗੇ। ਬਸ ਪੇੜੇ ਦੀ ਵੀ ਜ਼ਰੂਰਤ ਨਹੀਂ ਜੀ, ਵੇਲਣ ਦੀ ਵੀ ਲੋੜ ਨਹੀਂ ਹੈਗੀ ਇਹਨੂੰ। ਇਸ ਤਰ੍ਹਾਂ ਆਪਾਂ ਇੱਕ ਰੋਲ ਜਿਹਾ ਬਣਾ ਲੈਣਾ। ਬਿਲਕੁਲ ਹੀ ਸੌਖਾ ਤੇ ਆਸਾਨ ਤਰੀਕਾ ਬਿਸਕੁਟ ਬਣਾਉਣ ਦਾ। ਇੱਥੋਂ ਜੀ ਆਪਾਂ ਕਰਦ ਦੇ ਨਾਲ ਜਿਸ ਤਰ੍ਹਾਂ ਆਪਾਂ ਸਾਈਜ਼ ਬਣਾਉਣਾ, ਆਪਾਂ ਬਿਸਕੁਟ ਬਣਾ ਸਕਦੇ ਹਾਂ। ਸਾਈਜ਼ ਤੁਸੀਂ ਆਪਦੀ ਮਰਜ਼ੀ ਮੁਤਾਬਕ ਬਣਾ ਸਕਦੇ ਆ, ਵੱਡੇ ਛੋਟੇ। ਲਓ ਜੀ, ਆਪਾਂ ਇੰਨੇ ਕੁ ਮੋਟੇ ਜਿਹੜੇ ਬਿਸਕੁਟ ਬਣਾਵਾਂਗੇ, ਜ਼ਿਆਦਾ ਮੋਟੇ ਵੀ ਨਹੀਂ ਹੈਗੇ ਤੇ ਜ਼ਿਆਦਾ ਇਹ ਪਤਲੇ ਵੀ ਨਹੀਂ ਹੈਗੇ। ਇਹਨੂੰ ਆਪਾਂ ਇੱਕ ਬਰਤਨ ਦੇ ਵਿੱਚ ਰੱਖੀ ਚੱਲਾਂਗੇ।
ਲਓ ਜੀ, ਆਪਾਂ ਇਸ ਤਰ੍ਹਾਂ ਕੱਟ ਕੇ ਤੇ ਕਰਦ ਦੇ ਨਾਲ ਇਸ ਤਰ੍ਹਾਂ ਦਬਾ ਕੇ ਜੇ ਵੀ ਸ਼ੇਪ ਬਣ ਜਾਂਦੀ ਹੈ, ਬਹੁਤ ਵਧੀਆ ਬਣਦੇ ਆ। ਦੇਖੋ, ਇਸ ਤਰ੍ਹਾਂ ਆਪਾਂ ਬਣਾ ਕੇ ਰੱਖ ਲੈਂਦੇ ਆ ਤੇ ਨਾਲ ਦੀ ਨਾਲ ਆਪਾਂ ਫਰਾਈ ਕਰ ਲਾਂਗੇ। ਤੇਲ ਹੋ ਗਿਆ ਆਪਣਾ ਗਰਮ। ਲਓ ਜੀ, ਆਪਣਾ ਰਿਫਾਈਂਡ ਹੋ ਗਿਆ ਗਰਮ ਤੇ ਆਪਾਂ ਥੋੜਾ ਜਿਹਾ ਚੈੱਕ ਕਰਦੇ ਹਾਂ, ਪਾ ਕੇ ਦੇਖਦੇ ਹਾਂ ਥੋੜਾ ਜਿਹਾ ਪੀਸ। ਤੇ ਜ਼ਿਆਦਾ ਗਰਮ ਨਹੀਂ ਕਰਨਾ ਹੈਗਾ ਆਪਾਂ, ਬਸ ਥੋੜਾ ਜਿਹਾ ਹੀ ਗਰਮ ਕਰਨਾ, ਹਲਕਾ ਜਿਹਾ ਹੀ। ਵੀ ਜੇ ਜ਼ਿਆਦਾ ਆਪਾਂ ਇੱਕ ਵਾਰ ਸੇਕ ਕੱਢਤਾ, ਅੱਗ ਕੱਢਤੀ, ਫਿਰ ਆਪਣੇ ਬਿਸਕੁਟ ਜਿਹੜੇ ਸੜ ਜਾਣਗੇ। ਤੇ ਆਹ ਦੇਖੋ, ਆਪਾਂ ਹੁਣ ਕੀ ਕਰਦੇ ਹਾਂ, ਸਾਰੇ ਬਿਸਕੁਟ ਜਿਹੜੇ ਬਣਾਏ ਸੀਗੇ ਜੀ ਆਪਾਂ ਤੇਲ ਦੇ ਵਿੱਚ ਪਾ ਦਿੰਨੇ ਆ। ਠੰਡਾ ਵੀ ਨਹੀਂ ਹੋਣਾ ਚਾਹੀਦਾ ਤੇ ਜ਼ਿਆਦਾ ਇਹ ਧੂੰਆਂ ਵੀ ਨਹੀਂ ਕੱਢਣਾ। ਤੇ ਉਸ ਤੋਂ ਬਾਅਦ ਆਪਾਂ ਸੇਕ ਹੈ ਜਿਹੜਾ ਘੱਟ ਹੀ ਰੱਖਣਾ, ਜ਼ਿਆਦਾ ਨਹੀਂ ਸੇਕ ਰੱਖਣਾ। ਤੇ ਹਲਕੇ ਹਲਕੇ ਸੇਕ ਤੇ ਇਹਨਾਂ ਨੂੰ ਫਰਾਈ ਕਰਨਾ ਆਪਾਂ, ਤੇ ਫੇਰ ਹੀ ਜਿਹੜੇ ਵਧੀਆ ਬਣਨਗੇ, ਚੰਗੀ ਤਰ੍ਹਾਂ ਸਿੱਕ ਜਾਣਗੇ, ਜਿਹੜੇ ਵੀ ਅੰਦਰੋਂ ਵੀ ਸਿੱਕ ਜਾਣ ਤੇ ਬਾਹਰੋਂ ਵੀ। ਕਈ ਵਾਰ ਕੀ ਹੁੰਦਾ, ਆਪਾਂ ਜ਼ਿਆਦਾ ਸੇਕ ਕਰ ਲੈਂਦੇ ਆ, ਉਹ ਅੰਦਰੋਂ ਤਾਂ ਕੱਚੇ ਰਹਿ ਜਾਂਦੇ ਆ ਤੇ ਬਾਹਰੋਂ ਜੀ ਉਹ ਪੱਕ ਜਾਂਦੇ ਆ, ਆਪਾਂ ਨੂੰ ਐਂ ਲੱਗਦਾ ਵੀ ਪੱਕੇ ਪਏ ਆ। ਲਓ ਜੀ, ਆਪਾਂ ਹੌਲੀ ਹੌਲੀ ਇਹਨਾਂ ਨੂੰ ਛੇੜਨਾ ਨਹੀਂ ਹੈਗਾ ਹਜੇ ਬਿਲਕੁਲ ਵੀ। ਜਦੋਂ ਆਪਾਂ ਨੂੰ ਲੱਗਿਆ ਵੀ ਆਪਾਂ ਫਿਰ ਆਪਾਂ ਝਾਰਨੀ ਦੇ ਨਾਲ ਇਹਨੂੰ ਹਿਲਾਵਾਂਗੇ ਵੀ ਇਹ ਥੋੜ੍ਹੇ ਜਿਹੇ ਪੱਕ ਗਏ ਆ, ਤੇ ਕੱਚਿਆਂ ਨੂੰ ਆਪਾਂ ਹਜੇ ਨਹੀਂ ਛੇੜਦੇਗੇ। ਤੇ ਹਲਕਾ ਸੇਕ ਕਰਤਾ, ਘੱਟ ਸੇਕ ਤੇ ਹੀ ਬਣਾਵਾਂਗੇ। ਲਓ ਜੀ, ਆਪਣੇ ਬਿਸਕੁਟ ਪਾਇਆਂ ਨੂੰ 2-2.5 ਮਿੰਟ ਹੋ ਗਏ ਆ ਤੇ ਓਨੇ ਟਾਈਮ 'ਚ ਮੈਂ ਦੂਜੇ ਵੀ ਬਣਾ ਲਏ ਆ। ਤੇ ਹੁਣ ਆਪਾਂ ਇਹਨਾਂ ਨੂੰ ਹਿਲਾਵਾਂਗੇ। ਦੇਖੋ, ਉੱਪਰ ਆ ਗਏ ਇਹ ਤਰ ਕੇ ਨਾ, ਤਰ ਕੇ ਉੱਪਰ ਹੀ ਆ ਗਏ ਆਪਣੀ ਆਪ। ਤੇ ਮੈਂ ਹਿਲਾਏ ਨਹੀਂ ਸੀਗੇ, ਜਦੋਂ ਆਪਾਂ ਹਿਲਾਵਾਂਗੇ ਤੇ ਇਹ ਟੁੱਟ ਸਕਦੇ ਆ। ਤੇ ਹੁਣ ਹਿਲਾਵਾਂਗੇ ਜੀ ਆਪਾਂ, ਜਦੋਂ ਆਪਾਂ ਨੂੰ ਪਤਾ ਲੱਗ ਗਿਆ ਵੀ ਤਰ ਕੇ ਇਹ ਉੱਪਰ ਆ ਗਿਆ ਘਿਓ ਦੇ। ਤੇ ਅੱਗ ਤੁਸੀਂ ਚੁੱਲ੍ਹੇ ਦੇ ਵਿੱਚ ਦੇਖ ਸਕਦੇ ਆ, ਅੱਗ ਆ ਜਿਹੜੀ ਆਪਣੀ ਬਿਲਕੁਲ ਘੱਟ ਆ, ਘੱਟ ਸੇਕ ਤੇ ਹੀ ਆਪਾਂ ਪਕਾਉਣੇ ਆ ਬਿਸਕੁਟ। ਲਓ ਜੀ, ਹੁਣ ਆਪਾਂ ਇਹਨਾਂ ਦੀ ਦੂਜੀ ਸਾਈਡ ਜਿਹੜਾ ਚੇਂਜ ਕਰ ਦਾਂਗੇ ਸਾਈਡ। ਆ ਦੇਖੋ, ਆਪਣੇ ਨਾ ਇੱਕ ਪਾਸੇ ਤੋਂ ਹੀ ਸਿੱਕ ਗਏ, ਬਰਾਊਨ ਹੋ ਗਏ ਤੇ ਦੂਸਰੀ ਸਾਈਡ ਆਪਾਂ ਚੇਂਜ ਕਰਤੀ ਆ। ਲਓ ਜੀ, ਆਪਾਂ ਇਸੇ ਤਰ੍ਹਾਂ ਹੀ ਦੂਜੀ ਸਾਈਡ ਨੂੰ ਜਿਹੜੀ ਸੇਕ ਲਾਂਗੇ ਚੰਗੀ ਤਰ੍ਹਾਂ। ਜਦੋਂ ਇਹ ਬਰਾਊਨ ਹੋ ਗਏ, ਫੇਰ ਆਪਾਂ ਕੜਾਹੀ ਚੋਂ ਕੱਢਾਂਗੇ। ਲਓ ਜੀ, ਆਪਣੇ ਬਿਸਕੁਟ ਜਿਹੜੇ ਚੰਗੀ ਤਰ੍ਹਾਂ ਗੋਲਡਨ ਹੋ ਗਏ, ਦੇਖੋ ਪੱਕ ਚੁੱਕੇ ਆ। ਹੁਣ ਆਪਾਂ ਕੜਾਹੀ ਦੇ ਵਿੱਚੋਂ ਇਹਨਾਂ ਨੂੰ ਕੱਢ ਦਿੰਨੇ ਆ ਤੇ ਬਿਲਕੁਲ ਨਹੀਂ ਟੁੱਟੇ ਹੈਗੇ ਇਹ। ਜਿਹੜਾ ਸਮਾਨ ਆਪਣਾ ਸਹੀ ਤਰੀਕੇ ਨਾਲ ਪਾ ਲਈਏ, ਫਿਰ ਇਹ ਟੁੱਟਦੇ ਨਹੀਂ ਹੈਗੇ।
ਇਹ ਬਹੁਤ ਹੀ ਵਧੀਆ ਖਸਤਾ ਬਣਦੇ ਆ ਜੀ ਇਹ। ਲਓ ਜੀ, ਆਪਾਂ ਇਹਨਾਂ ਨੂੰ ਕੱਢ ਲਿਆ ਕੜਾਹੀ ਚੋਂ ਬਾਹਰ ਤੇ ਇਸੇ ਤਰ੍ਹਾਂ ਹੀ ਆਪਾਂ ਜਿਹੜੇ ਦੂਜੇ ਬਿਸਕੁਟ ਬਣਾਏ ਆ, ਉਹਨਾਂ ਨੂੰ ਕੜਾਹੀ ਦੇ ਵਿੱਚ ਪਾ ਦਿੰਨੇ ਆ। ਤੇ ਬਸ ਆਪਾਂ ਹਿਲਾਉਣੇ ਨਹੀਂ, ਇਸੇ ਤਰ੍ਹਾਂ ਹੀ ਜਦੋਂ ਪਾ ਤੇ ਬਿਸਕੁਟ, ਇਹ ਆਪਣੇ ਆਪ ਹੀ 2-2.5 ਮਿੰਟਾਂ ਬਾਅਦ ਹਲਕੇ ਸੇਕ ਤੇ ਉੱਪਰ ਨੂੰ ਆ ਜਾਣਗੇ। ਫਿਰ ਆਪਾਂ ਇਹਨਾਂ ਨੂੰ ਸਾਈਡ ਚੇਂਜ ਕਰਾਂਗੇ, ਦੂਜਾ ਪਾਸਾ ਕਰ ਦਿੰਨੇ ਆ, ਜਾਣੀ ਚੰਗੀ ਤਰ੍ਹਾਂ ਸਿੱਕ ਜਾਣ ਜਿਹੜੇ। ਲਓ ਜੀ, ਆਪਣਾ ਦੂਜਾ ਪੂਰ ਵੀ ਜਿਹੜਾ ਦੇਖੋ ਆਪੇ ਉੱਪਰ ਆ ਜਾਂਦੇ ਆ ਬਿਸਕੁਟ ਤਰ ਕੇ ਜੀ। ਤੇ ਇਹਨੂੰ ਆਪਾਂ ਫਿਰ ਦੋਨੇ ਸਾਈਡਾਂ ਸੇਕ ਲਾਂਗੇ ਚੰਗੀ ਤਰ੍ਹਾਂ। ਗੋਲਡਨ ਚੰਗੀ ਤਰ੍ਹਾਂ ਬਰਾਊਨ ਕਰ ਲਾਂਗੇ ਜੀ ਇਹਨੂੰ ਵੀ ਆਪਾਂ। ਤੇ ਦੂਜਾ ਪੂਰ ਵੀ ਆਪਣਾ ਵਧੀਆ ਸਿੱਕ ਗਿਆ ਤੇ ਇਸੇ ਤਰ੍ਹਾਂ ਹੀ ਆਪਾਂ ਸਾਰੇ ਬਿਸਕੁਟ ਬਣਾ ਲੈਂਦੇ ਆ। ਲਓ ਜੀ, ਆਪਣੇ ਸਾਰੇ ਬਿਸਕੁਟ ਬਣ ਗਏ ਆ, ਬਹੁਤ ਹੀ ਵਧੀਆ ਬਣੇ ਆ। ਆਹ ਦੇਖੋ, ਪਹਿਲਾਂ ਥੋੜਾ ਜਿਹਾ ਸਾਈਜ਼ ਮੈਂ ਵੱਡੇ ਬਣਾ ਲਏ ਸੀਗੇ ਤੇ ਹੁਣ ਆਪਾਂ ਜੀ ਥੋੜੇ ਛੋਟੇ ਕਰਤੇ। ਦੇਖੋ, ਬਹੁਤ ਹੀ ਵਧੀਆ ਖਸਤਾ ਬਿਸਕੁਟ ਆਪਣੇ ਬਣ ਕੇ ਤਿਆਰ ਹੋਏ ਆ। ਤੁਸੀਂ ਘੱਟ ਸੇਕ ਤੇ ਬਣਾਇਓ, ਬਹੁਤ ਟੇਸਟੀ ਬਣਦੇ ਆ। ਠੀਕ ਹੈ ਜੀ, ਮੱਠੀਆਂ ਸਮਝੋ ਪਰ ਤੁਸੀਂ ਬਿਸਕੁਟ ਸਮਝੋ, ਪਰ ਬਿਸਕੁਟਾਂ ਵਾਲਾ ਟੇਸਟ ਆਉਂਦਾ, ਕਿਉਂਕਿ ਆਪਾਂ ਇਹਦੇ ਵਿੱਚ ਕਾਜੂ, ਬਦਾਮ ਸਾਰਾ ਕੁਝ ਪਾਇਆ ਹੋਇਆ, ਵਧੀਆ ਚੰਗੀ ਤਰ੍ਹਾਂ ਸਮਾਨ, ਤੇ ਬਹੁਤ ਵਧੀਆ ਬਣਿਆ। ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾਇਓ ਤੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ। ਠੀਕ ਹੈ ਜੀ, ਵੀਡੀਓ ਦੇਖਣ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।